ਹੈਲੋ ਐਵਰੀਵਨ, ਤੇ ਅੱਜ ਅਸੀਂ ਬਣਾ ਰਹੇ ਹਾਂ ਅਦਰਕ ਐਂਡ ਲਸਣ ਦੀ ਪੇਸਟ, ਬਹੁਤ ਹੀ ਲੰਬੇ ਸਮੇਂ ਤੱਕ ਜਿਹੜੀ ਚੱਲੇਗੀ। ਐਂਡ ਇੱਥੇ ਨਾ ਆਪਾਂ ਜਿਹੜਾ ਲਸਣ ਆ, ਉਹ ਅਸੀਂ ਕਟੋਰੀ ਭਰ ਕੇ ਛਿੱਲ ਕੇ ਰੱਖ ਲਿਆ ਹੋਇਆ ਹੈ। ਤੇ ਇਸ ਨੂੰ ਤੁਸੀਂ ਜਾਂ ਤਾਂ ਪਾਣੀ ਵਿੱਚ ਭਿਓ ਕੇ ਰੱਖ ਲਓ ਤੇ ਜਾਂ ਤੁਸੀਂ ਤਵੇ ਦੇ ਉੱਤੇ ਹਲਕਾ ਜਿਹਾ ਰੋਸਟ ਕਰ ਲਓ। ਜਦੋਂ ਤੁਸੀਂ ਤਵੇ ਦੇ ਉੱਪਰ ਰੋਟੀ ਬਣਾ ਲੈਂਦੇ ਹੋ ਤੇ ਉਸ ਤੋਂ ਬਾਅਦ ਤੁਸੀਂ ਹਲਕਾ ਜਿਹਾ ਜਦੋਂ ਤਵਾ ਗਰਮ ਹੁੰਦਾ ਹੈ ਤੇ ਉਹਦੇ ਉੱਪਰ ਲਸਣ ਨੂੰ ਤੁਸੀਂ ਰੱਖ ਦਿਓ, ਹਲਕਾ ਜਿਹਾ ਵਾਰਮ ਹੋ ਜਾਏਗਾ ਤੇ ਜਲਦੀ ਹੀ ਜਿਹੜਾ ਪੀਲ ਹੋ ਕੇ ਲਸਣ ਜਿਹੜਾ ਹੈ ਰੈਡੀ ਹੋ ਜਾਂਦਾ ਹੈ ਤੇ ਬਹੁਤ ਹੀ ਜਲਦੀ ਛਿਲਕਾ ਜਿਹੜਾ ਲੱਥ ਜਾਂਦਾ ਹੈ। ਤੁਸੀਂ ਦੇਖੋ ਕਿ ਮੈਂ ਇੰਨਾ ਸਾਰਾ ਲਸਣ ਜਿਹੜਾ ਹੈ ਛਿੱਲ ਕੇ ਰੱਖ ਲਿਆ ਹੈ। ਇਹਦੀਆਂ ਨਾ ਭੂਕਾਂ ਉੱਗਣ ਲੱਗ ਗਿਆ ਸੀ, ਇਸ ਲਈ ਵੈਸੇ ਤਾਂ ਆਪਾਂ ਲਸਣ ਜਿਹੜਾ ਹੈ ਇੱਦਾਂ ਹੀ ਰੱਖੀਦਾ, ਪਰ ਇਹ ਲਸਣ ਜਲਦੀ ਜਿਹੜੇ ਸੁੱਕ ਜਾਣਾ ਸੀ, ਇਸ ਲਈ ਆਪਾਂ ਇਸ ਨੂੰ ਯੂਜ਼ ਕਰ ਰਹੇ ਹਾਂ। ਤੇ ਇਸ ਨੂੰ ਛਿੱਲ ਕੇ ਨਾ ਇਸ ਨੂੰ ਧੋਣਾ ਨਹੀਂ ਹੈ, ਕਿਉਂਕਿ ਲਸਣ ਤੇ ਅਦਰਕ ਦੀ ਪੇਸਟ ਵਿੱਚ ਅਸੀਂ ਪਾਣੀ ਬਿਲਕੁਲ ਨਹੀਂ ਐਡ ਕਰਾਂਗੇ। ਐਂਡ ਇਸ ਨੂੰ ਅਸੀਂ ਇਹਦੇ ਵਿੱਚ ਰੱਖਾਂਗੇ। ਬਸ ਤੁਸੀਂ ਦੇਖਦੇ ਜਾਓ ਐਂਡ ਚੰਗੀ ਤਰ੍ਹਾਂ ਇਸ ਨੂੰ ਸਾਫ਼ ਕਰ ਲੈਣਾ ਤਾਂ ਜੋ ਮਾੜੀ ਜਿਹੀ ਵੀ ਇਹਦੇ ਵਿੱਚ ਡਸਟ ਹੋਵੇ ਨਾ, ਉਹ ਵੀ ਨੀਟ ਐਂਡ ਕਲੀਨ ਹੋ ਜਾਵੇ। ਬਸ ਇੱਥੇ ਮੈਂ ਸੁੱਕਾ ਹੀ ਕੱਪੜਾ ਜਿਹੜਾ ਯੂਜ਼ ਕੀਤਾ ਹੈ। ਧਿਆਨ ਰੱਖਿਓ, ਇੱਥੇ ਪਾਣੀ ਦੀ ਇੱਕ ਬੂੰਦ ਨਹੀਂ ਅੰਦਰ ਜਾਣੀ ਚਾਹੀਦੀ, ਨਹੀਂ ਤਾਂ ਲਸਣ ਅਦਰਕ ਕਾਫੀ ਲੰਮੇ ਸਮੇਂ ਤੱਕ ਨਹੀਂ ਰਹੇਗਾ। ਠੀਕ ਹੈ ਜੀ। ਤੇ ਹੁਣ ਇਸ ਨੂੰ ਕਰ ਦੇਣਾ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਐਡ। ਠੀਕ ਹੈ ਜੀ, ਇਸ ਤਰੀਕੇ ਨਾਲ। ਵੈਸੇ ਇਹਦੇ ਵਿੱਚ ਡਸਟ ਨਹੀਂ ਸੀ, ਕਿਉਂਕਿ ਇਹਨੂੰ ਮੈਂ ਪਾਣੀ ਦੇ ਵਿੱਚ ਭਿਓ ਕੇ ਫਿਰ ਇਹਦਾ ਯੂਜ਼ ਕੀਤਾ ਹੈ, ਫਿਰ ਇਹਦਾ ਛਿਲਕਾ ਲਾਹਿਆ ਹੈ। ਤੇ ਇਹਨੂੰ ਮੈਂ ਐਡ ਕਰਤਾ ਹੈ ਗ੍ਰਾਈਂਡਰ ਜਾਰ ਦੇ ਵਿੱਚ। ਠੀਕ ਹੈ ਜੀ। ਇੱਥੇ ਮੈਂ ਅਦਰਕ ਜਿਹੜਾ ਹੈ ਪੀਲ ਕਰਕੇ ਰੱਖ ਲਿਆ ਸੀ ਤੇ ਹੁਣ ਅਸੀਂ ਇਸ ਨੂੰ ਜਿਹੜਾ ਚੰਗੇ ਤਰੀਕੇ ਨਾਲ ਕੱਪੜੇ ਦੇ ਨਾਲ ਸਾਫ਼ ਕਰ ਲਵਾਂਗੇ ਅੱਛੇ ਤਰੀਕੇ ਨਾਲ, ਕਿਉਂਕਿ ਧੋਣਾ ਨਹੀਂ ਨਾ ਹੈਗਾ ਇਸ ਨੂੰ ਬਿਲਕੁਲ ਵੀ। ਜੇ ਤੁਸੀਂ ਧੋਣਾ ਚਾਹੋ ਨਾ, ਧੋ ਕੇ ਇਸ ਨੂੰ ਓਵਰਨਾਈਟ ਲਈ ਰੱਖ ਦਿਓ। ਠੀਕ ਹੈ ਜੀ, ਇਹ ਬਿਲਕੁਲ ਸਾਫ਼ ਹੋ ਜਾਏਗਾ। ਐਂਡ ਇਹਨੂੰ ਮੈਂ ਚੰਗੇ ਤਰੀਕੇ ਨਾਲ ਸਾਫ਼ ਕਰ ਲਿਆ ਹੈ ਤੇ ਤੁਸੀਂ ਮੋਟਾ-ਮੋਟਾ ਹੀ ਸਾਫ਼ ਕਰ ਲਿਓ ਤਾਂ ਜੋ ਜਦੋਂ ਬਰੀਕ ਕੱਟਣਾ ਹੋਵੇ ਤੇ ਤੁਹਾਨੂੰ ਦਿੱਕਤ ਨਾ ਆਵੇ। ਠੀਕ ਹੈ ਜੀ। ਹੁਣ ਅਸੀਂ ਇਸ ਨੂੰ ਬਿਲਕੁਲ ਛੋਟੇ-ਛੋਟੇ ਪੀਸਸ ਦੇ ਵਿੱਚ ਕੱਟ ਕਰ ਲਾਂਗੇ ਤਾਂ ਜੋ ਮਿਕਸੀ ਜਾਰ ਅਸੀਂ ਜਦੋਂ ਚਲਾਈਏ ਤੇ ਬਿਲਕੁਲ ਆਸਾਨੀ ਨਾਲ ਇਹਦੀ ਪੇਸਟ ਬਣ ਕੇ ਰੈਡੀ ਹੋਵੇ। ਠੀਕ ਹੈ ਜੀ। ਬਾਜ਼ਾਰ ਨਾਲੋਂ ਕਈ ਗੁਣਾ ਵਧੀਆ ਜਿਹੜੀ ਆ ਤੁਹਾਡੀ ਪੇਸਟ ਬਣ ਕੇ ਘਰੇ ਰੈਡੀ ਹੋਏਗੀ।
ਐਂਡ ਬੈਸਟ ਪਾਰਟ ਇਹਦਾ ਕਿ ਜਦੋਂ ਵੀ ਤੁਹਾਨੂੰ ਅਦਰਕ ਲਸਣ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਫਰਿੱਜ ਦੇ ਵਿੱਚੋਂ ਕੱਢ ਕੇ ਇਨਸਟੈਂਟ ਯੂਜ਼ ਕਰ ਸਕਦੇ ਹੋ। ਸਾਰਿਆਂ ਦੇ ਘਰੇ ਹੀ ਗ੍ਰੇਵੀ ਵਾਲੀ ਸਬਜ਼ੀ ਜ਼ਰੂਰ ਬਣਦੀ ਹੈ। ਇਹ ਤੁਸੀਂ ਟਰਾਈ ਕਰ ਸਕਦੇ ਹੋ ਜਦੋਂ ਵੀ ਤੁਹਾਡੇ ਕੋਲ ਲਸਣ ਜਾਂ ਅਦਰਕ ਜ਼ਿਆਦਾ ਹੋਵੇ। ਤੇ ਹੁਣ ਅਸੀਂ ਅਦਰਕ ਨੂੰ ਛੋਟੇ ਛੋਟੇ ਪੀਸਸ ਦੇ ਵਿੱਚ ਕੱਟ ਕਰ ਲਿਆ ਹੈ। ਐਂਡ ਜਦੋਂ ਅਸੀਂ ਛਿਲਕਾ ਇਹਦਾ ਰਿਮੂਵ ਕਰਦੇ ਆ ਨਾ, ਤੇ ਇਸ ਨੂੰ ਸੁੱਟਣਾ ਨਹੀਂ ਹੈ, ਇਸ ਨੂੰ ਧੋ ਕੇ ਸੁਕਾ ਕੇ ਜਾਂ ਤਾਂ ਇਸ ਦਾ ਪਾਊਡਰ ਬਣਾ ਕੇ ਚਾਹ ਦੇ ਵਿੱਚ ਯੂਜ਼ ਕਰ ਸਕਦੇ ਹੋ, ਜਾਂ ਇਸ ਨੂੰ ਧੋ ਕੇ ਤੇ ਇਹਦਾ ਜਿਹੜਾ ਤੁਸੀਂ ਇੱਦਾਂ ਹੀ ਥੋੜ੍ਹਾ ਜਿਹਾ ਐਡ ਕਰ ਦਿਓ ਚਾਹ ਦੇ ਵਿੱਚ, ਤੇ ਜਿਹੜੀ ਤੁਹਾਡੀ ਅਦਰਕ ਵਾਲੀ ਚਾਹ ਹੈ ਉਹ ਬਣ ਕੇ ਰੈਡੀ ਹੋ ਜਾਂਦੀ ਹੈ। ਤੇ ਮੈਂ ਤਾਂ ਹਮੇਸ਼ਾ ਇਸੇ ਤਰ੍ਹਾਂ ਯੂਜ਼ ਕਰਦੀ ਹਾਂ ਇਸ ਨੂੰ, ਮੈਂ ਬਿਲਕੁਲ ਵੀ ਨਹੀਂ ਸੁੱਟਦੀ। ਜੇ ਇਹਦਾ ਖਰਾਬ ਪਾਰਟ ਹੈ ਤਾਂ ਉਸ ਨੂੰ ਤੁਸੀਂ ਰਿਮੂਵ ਕਰਕੇ ਸੁੱਟ ਸਕਦੇ ਹੋ, ਬਟ ਇਹ ਬਿਲਕੁਲ ਵਧੀਆ ਸੀ, ਇਸ ਕਰਕੇ ਮੈਂ ਇਸ ਨੂੰ ਧੋ ਕੇ ਇਸ ਨੂੰ ਸੁਕਾ ਲਵਾਂਗੀ ਬਹੁਤ ਵਧੀਆ, ਠੀਕ ਹੈ ਜੀ। ਐਂਡ ਪਿਛਲੀ ਵਾਰ ਮੈਂ ਨਾ ਇੱਦਾਂ ਹੀ ਅਦਰਕ ਤੇ ਲਸਣ ਦੀ, ਇਸੇ ਤਰ੍ਹਾਂ ਹੀ ਮੈਂ ਨਾ ਅਦਰਕ ਤੇ ਲਸਣ ਦੀ ਹਰ ਮੰਥ ਲਈ ਪੇਸਟ ਬਣਾ ਕੇ ਰੱਖਦੀ ਹਾਂ। ਐਂਡ ਇਸ ਵਾਰੀ ਮੈਂ ਕਾਫੀ ਕੁਆਂਟਿਟੀ ਦੇ ਵਿੱਚ ਬਣਾ ਰਹੀ ਹਾਂ। ਤੇ ਜਦੋਂ ਵੀ ਅਸੀਂ ਅਦਰਕ ਲਸਣ ਦੀ ਪੇਸਟ ਬਣਾਉਣੀ, ਵੈਸੇ ਤਾਂ ਮੈਂ ਧੋ ਕੇ ਸਾਰੀਆਂ ਚੀਜ਼ਾਂ ਰੱਖਦੀ ਹਾਂ, ਤੇ ਐਰਕੀ ਸਾਡੇ ਕੋਲ ਥੋੜ੍ਹਾ ਜਿਹਾ ਘੱਟ ਟਾਈਮ ਹੋਵੇ, ਠੀਕ ਹੈ ਜੀ, ਉਸ ਟਾਈਮ ਤੁਸੀਂ ਇਸ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਵੈਸੇ ਧੋ ਕੇ ਇਸ ਨੂੰ ਓਵਰਨਾਈਟ ਲਈ ਰੱਖ ਦਿਓ, ਫਿਰ ਇਸ ਦਾ ਜਿਹੜਾ ਯੂਜ਼ ਕਰ ਸਕਦੇ ਹੋ ਇਸ ਨੂੰ ਲਸਣ ਅਦਰਕ ਪੇਸਟ ਬਣਾ ਕੇ। ਇਸੇ ਤਰੀਕੇ ਨਾਲ ਤੁਹਾਨੂੰ ਮੈਂ ਦੱਸਾਂਗੀ। ਤੇ ਜਿੰਨਾ ਤੁਸੀਂ ਅਦਰਕ ਲੈ ਰਹੇ ਹੋ, ਜਿੰਨਾ ਤੁਸੀਂ ਲਸਣ ਲੈ ਰਹੇ ਹੋ, ਇਕੁਅਲ ਸਾਈਜ਼ ਦੇ ਵਿੱਚ ਲਿਓ, ਠੀਕ ਹੈ ਜੀ। ਦੋਨੇ ਚੀਜ਼ਾਂ ਇਕੁਅਲ ਹੋਣੀਆਂ ਚਾਹੀਦੀਆਂ, ਜਾਂ ਫਿਰ ਲਸਣ ਜਿਹੜਾ ਥੋੜ੍ਹਾ ਘੱਟ ਵੀ ਹੋ ਜੇ ਤਾਂ ਵੀ ਚੱਲ ਸਕਦਾ ਹੈ, ਪਰ ਅਦਰਕ ਦੀ ਮਾਤਰਾ ਬਿਲਕੁਲ ਘੱਟ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ। ਤਾਂ ਹੀ ਜਿਹੜੀ ਤੁਹਾਡੀ ਅਸਲ ਜਿਹੜੀ ਆ Ginger Garlic Paste ਬਣ ਕੇ ਰੈਡੀ ਹੋਏਗੀ। ਤਾਂ ਹੁਣ ਇਹਦੇ ਵਿੱਚ ਥੋੜ੍ਹੀ ਜਿਹੀ ਇੱਕ ਅਸੀਂ ਐਡ ਕਰਨਾ ਚੀਜ਼ ਭੁੱਲ ਗਏ ਹਾਂ। ਇਹ ਮੇਰੇ ਕੋਲ ਹੈ ਸਰੋਂ ਦਾ ਤੇਲ। ਅਸੀਂ ਇਹਦੇ ਵਿੱਚ ਸਰੋਂ ਦਾ ਤੇਲ ਜ਼ਰੂਰ ਐਡ ਕਰਾਂਗੇ ਤਾਂ ਜੋ ਇਹਦੀ ਲੌਂਗ ਲਾਈਫ ਜਿਹੜੀ ਉਹ ਬਣੀ ਰਵੇ ਤੇ ਬਿਲਕੁਲ ਵੀ ਖਰਾਬ ਨਾ ਹੋਵੇ, ਠੀਕ ਹੈ ਜੀ। ਤੇ ਇਹਦੇ ਵਿੱਚ ਮੈਂ 2 ਤੋਂ 3 ਚਮਚੇ ਜਿਹੜੇ ਛੋਟੇ ਪਾਏ ਆ, ਤੇ ਇਸ ਨੂੰ ਆਪਾਂ ਫਾਈਨ ਪੇਸਟ ਬਣਾ ਕੇ ਰੈਡੀ ਕਰ ਲਵਾਂਗੇ। ਤੇ ਜਦੋਂ ਤੁਸੀਂ ਇਸ ਨੂੰ ਹੱਥ ਲਗਾਓਗੇ ਨਾ, ਤੇ ਇੱਕਦਮ ਸਮੂਥ ਟੈਕਸਚਰ ਆਏਗਾ ਇਹਦਾ, ਦੇਖਣਾ।
ਬਿਲਕੁਲ ਸਮੂਥ ਟੈਕਸਚਰ ਆਏਗਾ। ਅੱਛਾ ਜੀ, ਇਹਦੇ ਵਿੱਚ ਵੈਸੇ ਬਾਜ਼ਾਰੋਂ ਲੈ ਕੇ ਆਓਗੇ ਨਾ ਜਿਹੜੀ ਤੁਸੀਂ Ginger Garlic Paste, ਉਹਦੇ ਵਿੱਚ ਵਿਨੇਗਰ ਐਡ ਕੀਤਾ ਹੁੰਦਾ ਹੈ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਵਿਨੇਗਰ ਵੀ ਐਡ ਕਰ ਸਕਦੇ ਹੋ, ਬਟ ਮੈਂ ਤੁਹਾਨੂੰ ਕਹਾਂਗੀ ਕਿ ਤੁਸੀਂ ਇਹਦੇ ਵਿੱਚ ਆਇਲ ਹੀ ਐਡ ਕਰੋ। ਤੇ ਤੁਸੀਂ ਕਹੋਗੇ ਹੁਣ ਆਇਲ ਨਹੀਂ ਐਡ ਕਰਨਾ, ਅਸੀਂ ਆਇਲ ਅਵੋਇਡ ਕਰਦੇ ਹਾਂ, ਹੈ ਨਾ? ਤੇ ਜੇ ਤੁਸੀਂ ਆਇਲ ਅਵੋਇਡ ਵੀ ਕਰਦੇ ਹੋ ਨਾ, ਤਾਂ ਮੈਂ ਆਪ ਖੁਦ ਕਰਦੀ ਹਾਂ, ਠੀਕ ਹੈ। ਤੇ ਜਦੋਂ ਤੁਸੀਂ ਗ੍ਰੇਵੀ ਬਣਾ ਰਹੇ ਹੋ, ਤੜਕਾ ਲਗਾ ਰਹੇ ਹੋ, ਤੇ ਥੋੜ੍ਹਾ ਜਿਹਾ ਆਇਲ ਘੱਟ ਯੂਜ਼ ਕਰ ਲਿਓ, ਕਿਉਂਕਿ ਇਹਦੇ ਵਿੱਚ ਅਸੀਂ ਆਇਲ ਐਡ ਕੀਤਾ ਹੈ। ਇਹਦੀ ਸ਼ੈਲਫ ਲਾਈਫ ਵੀ ਬਹੁਤ ਲੌਂਗ ਟਾਈਮ ਤੱਕ ਰਹੇਗੀ ਜੇ ਤੁਸੀਂ ਇਹਦੇ ਵਿੱਚ ਆਇਲ ਐਡ ਕਰ ਰਹੇ ਹੋ। ਤੇ ਇਸ Ginger Garlic Paste ਨੂੰ ਅਸੀਂ ਐਡ ਕਰਾਂਗੇ। ਵੇਖੋ ਤੁਸੀਂ ਦੇਖ ਕਿੰਨੀ ਥਿਕ ਜਿਹੜੀ ਉਹ ਬਣ ਕੇ ਰੈਡੀ ਹੋਈ ਹੈ। ਤੇ ਇਸ ਨੂੰ ਤੁਸੀਂ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਕੇ ਰੱਖ ਲੈਣਾ ਹੈ ਤੇ ਜਦੋਂ ਵੀ ਜ਼ਰੂਰਤ ਹੋਵੇ ਕੱਢ ਕੇ ਤਾਂ ਤੁਸੀਂ ਇਸ ਨੂੰ ਯੂਜ਼ ਕਰ ਸਕਦੇ ਹੋ। ਬਾਜ਼ਾਰ ਦੀ ਜਿਹੜੀ Ginger Garlic Paste ਹੁੰਦੀ ਨਾ, ਥੋੜ੍ਹੀ ਜਿਹੀ ਪਤਲੀ ਹੁੰਦੀ ਹੈ, ਤੇ ਇਸ ਲਈ ਤੁਸੀਂ ਘਰੇ ਬਣਾ ਕੇ ਟਰਾਈ ਕਰੋ ਕਿ ਬਹੁਤ ਥਿਕ ਬਣ ਕੇ ਤਿਆਰ ਹੋਏਗੀ। ਦੂਸਰਾ, ਜੇ ਅਸੀਂ ਲਸਣ ਛਿੱਲ ਕੇ ਰੱਖਦੇ ਆ ਨਾ, ਪੀਲ ਕਰਕੇ ਰੱਖਦੇ ਆ ਸਾਬਤ ਹੀ, ਤੇ ਉਹ ਫੰਗਸ ਜਿਹੜੀ ਆ ਲੱਗ ਜਾਂਦੀ ਆ। ਮੈਂ ਕਾਫੀ ਚੀਜ਼ਾਂ ਟਰਾਈ ਕਰਕੇ ਦੇਖੀਆਂ ਨੇ, ਤੇ ਇਹ ਮੈਂ ਤੁਹਾਨੂੰ 1 ਮੰਥ ਜਿਹੜੀ ਆ ਯੂਜ਼ ਕਰਕੇ ਫਿਰ ਤੁਹਾਡੇ ਨਾਲ ਰੈਸਿਪੀ ਸ਼ੇਅਰ ਕੀਤੀ ਹੈ। ਐਂਡ ਜੇ ਤੁਹਾਨੂੰ ਥੋੜ੍ਹੀ ਬਹੁਤ ਰੈਸਿਪੀ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਐਂਡ ਚੈਨਲ ਤੇ ਨਿਊ ਤੇ ਪਲੀਜ਼ ਜਾ ਕੇ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਇੱਕ ਹੋਰ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ ਜੀ। Thanks for watching.